ਜਿਹਦਾ ਡਰ ਸੀਗਾ ਉਹੀ ਕੰਮ ਹੋ ਗਿਆ। ਇਹ ਸਾਡੇ ਨਾਲ ਦੋ ਦੋ ਹੱਥ ਕਰਨ ਨੂੰ ਫਿਰਦੇ ਨੇ।
ਨਵੇਂ ਸਫ਼ਰ ਦੀ ਤਿਆਰੀ ਵਿੱਚ ਸਮਾਨ ਆਪਾਂ ਜਿਹੜਾ ਸਾਈਕਲ 'ਤੇ ਉਹ ਆਪਾਂ ਰਾਤ ਹੀ ਪੈਕ ਕਰ ਲਿਆ ਸੀ।
ਹਾਂਜੀ, ਇੱਕ ਨਵੀਂ ਵੀਡੀਓ ਵਿੱਚ ਸਾਰਿਆਂ ਦਾ ਸਵਾਗਤ ਆ ਜੀ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਤੇ ਆਪਾਂ ਜਾ ਰਹੇ ਹਾਂ ਜੀ ਤਖਤ ਸ਼੍ਰੀ ਕੇਸਗੜ੍ਹ ਸਾਹਿਬ, ਆਨੰਦਪੁਰ ਸਾਹਿਬ। ਆਪਾਂ ਪਹੁੰਚ ਗਏ ਬੀਜੇ, ਤਕਰੀਬਨ 5:15, 5:30 ਆਪਾਂ ਘਰੋਂ ਤੁਰੇ ਸੀ ਪਿੰਡ ਖੇੜੇ ਤੋਂ, ਤੇ 32 ਕੁ ਕਿਲੋਮੀਟਰ ਦਾ ਆਪਾਂ ਸਫ਼ਰ ਤੈਅ ਕੀਤਾ 1.75 ਘੰਟਿਆਂ 'ਚ। ਤੇ ਮਿੱਤਰ ਆ ਰਿਹਾ ਆਪਣਾ ਜੀ ਜਰਗ ਤੋਂ, ਤੇ ਮਿਲਾਉਂਦੇ ਆਪਾਂ, ਵੇਟ ਕਰਦੇ ਹਾਂ, ਸਫ਼ਰ ਨਾਲ ਜੁੜੇ ਰਹੋ। ਤੇ ਚੈਨਲ ਜਿਹਨੇ ਸਬਸਕ੍ਰਾਈਬ ਨਹੀਂ ਕੀਤਾ ਜਰੂਰ ਕਰਿਓ, ਟਿੱਪਣੀਆਂ ਜਰੂਰ ਛੱਡਿਓ ਜੀ। ਲਓ ਜੀ, ਬੀਜੇ ਤੋਂ ਥੋੜਾ ਜਿਹਾ ਨਾ ਆਪਾਂ 2 ਕਿਲੋਮੀਟਰ ਅੱਗੇ ਆ ਕੇ ਚਾਹ ਬਣਾ ਕੇ ਲਿਆਇਆ ਵੀਰ ਆਪਣਾ ਜਰਗ ਵਾਲਾ, ਗਗਨ ਜਰਗ। ਧੰਨਵਾਦ ਵੀਰੇ ਬਹੁਤ ਬਹੁਤ ਤੁਹਾਡਾ। ਤੇ ਚਾਹ ਪੀਵਾਂਗੇ ਘੁੱਟ ਘੁੱਟ, ਦੋ ਦੋ ਖਾਵਾਂਗੇ ਬਿਸਕੁਟ, ਤੇ ਫੇਰ ਪਾਵਾਂਗੇ ਚਾਲੇ ਬਈ ਅੱਗੇ ਨੂੰ ਆਪਾਂ। ਤੇ ਆਹ ਖੜਾ ਗਗਨ ਵਾਲਾ ਸਾਈਕਲ, ਇਹ ਸਿੰਗਲ ਗਰਾਰੀ ਆ। ਤੇ ਇੱਧਰ ਖੜਾ ਆਪਣਾ। ਤੇ ਹੁਣ ਇਹ ਆਪਾਂ ਅਪਡੇਟ ਕਹਿੰਦਾ ਅਪਡੇਟ ਕਰ ਦੇਣਾ ਅਗਲੀ ਵਾਰੀ ਆਪਾਂ। ਚਲੋ ਜੀ, ਪੀਂਦੇ ਆ ਚਾਹ, ਫੇਰ ਬਾਕੀ ਕਰਦੇ ਆ ਗੱਲਬਾਤ। ਆਪਾਂ ਸਮਰਾਲੇ ਤੋਂ ਮੁੜ ਕੇ ਜਿਹੜੀ ਚਮਕੌਰ ਸਾਹਿਬ ਨੂੰ ਰਾਹ ਮੁੜਦਾ, ਤੇ ਆਪਾਂ ਉੱਥੇ ਆ ਗਏ ਹੁਣ। ਤੇ ਇੱਥੋਂ ਚਮਕੌਰ ਸਾਹਿਬ ਹੋਊ ਮੈਨੂੰ ਲੱਗਦਾ, ਕਿੰਨਾ ਕੁ ਹੋਊਗਾ ਚਮਕੌਰ ਸਾਹਿਬ ਗਗਨ?
ਉਰੋਂ ਬਸ 20-25 ਕਿਲੋਮੀਟਰ ਰਹਿ ਗਿਆ ਜੀ।
20 ਕੁ ਕਿਲੋਮੀਟਰ, 25 ਦੇ ਵਿੱਚ ਵਿੱਚ ਆਊਗਾ। ਤੇ ਪਹੁੰਚ ਜਾਂਗੇ ਮੈਨੂੰ ਲੱਗਦਾ ਘੰਟਾ, ਸਵਾ ਕੁ ਘੰਟਾ ਹਨਾ, ਸਵਾ ਕੁ ਘੰਟਾ ਵੱਧ ਤੋਂ ਵੱਧ।
ਹਾਂ, ਬੜੇ ਆਰਾਮ ਨਾਲ।
ਤੇ ਰੋਪੜ ਹੋਰੋਂ ਮੈਨੂੰ ਲੱਗਦਾ 40 ਕਿਲੋਮੀਟਰ ਦੇ ਨੇੜੇ ਤੇੜੇ, ਤੇ ਉਦੋਂ ਅੱਗੇ ਆਨੰਦਪੁਰ ਸਾਹਿਬ ਰਹਿ ਜਾਣਾ, 40 ਅੱਗੇ ਰਹਿ ਜਾਣਾ। ਪਹੁੰਚ ਜਾਂਗੇ ਉਹੀ ਆਪਾਂ 5 ਕੁ ਵਜੇ ਦੇ ਲਵੇ ਤਵੇ ਆਸ ਆ। ਤੇ ਪਾਣੀ ਮੁੱਕ ਗਿਆ ਸੀ, ਪਾਣੀ ਭਰਿਆ ਉੱਥੇ ਆਪਾਂ। ਤੇ ਇੱਕ ਆਪਾਂ ਕੋਟੀ ਜਿਹੜੀ ਪਾਈ ਸਵੇਰੇ ਠੰਡ ਸੀਗੀ, ਤੇ ਉਹ ਕੋਟੀ ਲਾਈ ਆ ਆਪਾਂ। ਚੱਲਦੇ ਆ ਆਪਾਂ ਹੁਣ ਅੱਗੇ।
ਹਾਂ, ਰੋਪੜ ਤੋਂ 40 ਕਿਲੋਮੀਟਰ ਹੋਊਗਾ ਵੀਰ ਜੀ।
ਠੀਕ ਆ, ਠੀਕ ਆ। ਮੈਂ ਉੱਥੋਂ 40 ਅੱਗੇ ਹੋਊ ਨਾ ਮੈਨੂੰ ਲੱਗਦਾ,
ਲਓ ਵੀ ਆਪਾਂ ਬਸ 40 ਕੁ ਅੱਗੇ, ਮਤਲਬ ਉਰੋਂ 90 ਕਿਲੋਮੀਟਰ ਰਹਿ ਜਾਂਦਾ। 90 ਵੀ ਨਹੀਂ ਰਹਿੰਦਾ, ਮਤਲਬ 80 ਕਿਲੋਮੀਟਰ,
ਘੱਟ ਹੀ ਹੋਊ, 90 ਤੋਂ ਘੱਟ ਹੋਣਾ ਕਿਉਂਕਿ ਹਾਂ 50 ਤਾਂ ਆਪਾਂ ਆਈ ਗਏ ਨਾ ਤਕਰੀਬਨ।
75 80 ਕੁ ਰਹਿ ਜਾਂਦਾ ਜੀ। ਹਾਂ, 50 ਆਪਾਂ
ਹਾਂ, ਬਾਕੀ ਰੋਡ ਸਿੰਗਲ ਆ, ਜਿਵੇਂ ਸਾਫ਼ ਆ ਰੋਡ ਹਨਾ, ਸੋਹਣਾ ਵਾ ਤੇ ਮੌਸਮ ਵੀ ਵਧੀਆ।
ਹਾਂ, ਰੋਡ ਵਧੀਆ ਸਾਫ ਆ। ਸਾਈਕਲ ਕਰਨ ਦਾ ਨਜ਼ਾਰਾ, ਸਾਈਕਲ ਕਰਨ ਦਾ ਨਜ਼ਾਰਾ ਬੜਾ ਆ ਰਿਹਾ।
ਹਾਂ, ਬਾਕੀ ਜਿਹੜੀ ਸਵੇਰੇ ਸਵੇਰੇ ਜਿਹੜੀ ਬਾਟ ਆ ਨਿਬੜ ਜਵੇ ਉਹ ਚੰਗੀ ਰਹਿੰਦੀ ਆ।
ਇਹ ਗੱਲ ਹੈ। ਹਾਂ, ਇਹ ਤਾਂ ਹੈ।
ਬਾਕੀ ਚਲੋ ਦੇਖਦੇ ਆ ਜਾ ਕੇ, ਅਜੇ ਤੱਕ ਤਾਂ ਥਕਾਵਟ ਹੋਈ ਨਹੀਂ ਹੈਗੀ, ਸਹੀ ਆ।
ਹਾਂ।
ਹੁਣ ਦੋ ਦੋ ਹੱਥ ਕੇਲਿਆਂ ਨਾਲ ਕੀਤੇ ਜਾਣਗੇ। ਤੇ ਇੱਧਰ ਵੀ ਕਹਿੰਦੇ ਫਟਾਫਟ ਸਮੈਲ ਜੀ ਆ ਗਈ ਇਹਨਾਂ ਨੂੰ। ਤੇ ਹੁਣ ਇਹ ਉਡੀਕ ਰਹੇ ਨੇ ਵੀ ਕਦੋਂ ਅਸੀਂ ਸੜਕ ਕ੍ਰਾਸ ਕਰੀਏ ਤੇ ਕੋਲੇ ਪਹੁੰਚੀਏ। ਹਾਂ, ਇਹ ਸਾਡੇ ਨਾਲ ਦੋ ਦੋ ਹੱਥ ਕਰਨ ਨੂੰ ਫਿਰਦੇ ਨੇ। ਤੇ ਥੋੜਾ ਜਿਹਾ ਰਹਿ ਗਏ ਬਸ ਆਪਣਾ 5 ਕਿਲੋਮੀਟਰ ਚਮਕੌਰ ਸਾਹਿਬ। 70 ਕਿਲੋਮੀਟਰ ਦੀ ਬਾਟ ਨਿਬੇੜ ਕੇ ਆਪਾਂ ਇੱਥੇ ਰੁਕੇ ਆ। ਇਹ ਰਸਤਾ ਆ ਰਿਹਾ ਵਾ ਦੋਰਾਹੇ ਤੋਂ, ਤੇ ਚਮਕੌਰ ਸਾਹਿਬ ਇੱਧਰ 5 ਕਿਲੋਮੀਟਰ ਤੇ ਅੱਗੇ ਆ ਗਿਆ ਰੋਪੜ 20 ਕਿਲੋਮੀਟਰ। ਆਪਣਾ ਜਿਹੜਾ ਸਾਰਾ ਸਫ਼ਰ ਰਹਿ ਗਿਆ ਜੀ, 60 ਕੁ ਕਿਲੋਮੀਟਰ ਰਹਿ ਗਿਆ। ਤੇ ਮਾੜਾ ਮੋਟਾ ਹੁਣ ਖਾ ਪੀ ਕੇ ਇੱਥੋਂ ਫਿਰ ਚੱਲਦੇ ਹਾਂ। ਕੋਟੀ ਉਦੋਂ ਆਪਾਂ ਲਾਹਤੀ ਸੀਗੀ, ਗਰਮੀ ਆਉਣ ਲੱਗ ਗਈ, ਸਵੇਰੇ ਠੰਡ ਸੀ ਨਾ, ਤੇ ਮੈਂ ਸਵੇਰੇ ਤਾਂ ਪਾ ਲਈ, ਮੈਂ ਕਿਹਾ ਵੀ ਜੇ ਕਹਿੰਦੇ ਭੀੜ ਤੋਂ ਥੋੜਾ ਜਿਹਾ ਅਲੱਗ ਦਿਖਣਾ ਹੋਵੇ ਫਿਰ ਕੁਝ ਅਲੱਗ ਕਰੋ, ਫਿਰ ਮੈਂ ਕੋਟੀ ਪਾ ਲਈ। ਮੇਰੇ ਫਿਰ ਇਦਾਂ ਆਈਡੀਆ ਆਇਆ। ਚਲੋ ਆਪਾਂ ਹੁਣ ਚਮਕੌਰ ਸਾਹਿਬ ਜਾ ਕੇ ਮਿਲਦੇ ਹਾਂ। ਲਓ ਜੀ, ਆਪਾਂ 1.5 ਕਿਲੋਮੀਟਰ ਰਹਿ ਗਿਆ ਚਮਕੌਰ ਸਾਹਿਬ, ਲਗਭਗ ਪਹੁੰਚ ਹੀ ਗਏ। ਲਓ ਜੀ, ਆਪਾਂ ਚਮਕੌਰ ਸਾਹਿਬ ਪਹੁੰਚ ਗਏ, ਗੁਰਦੁਆਰਾ ਸ਼੍ਰੀ ਕਤਲਗੜ੍ਹ ਸਾਹਿਬ ਚਮਕੌਰ ਸਾਹਿਬ।
ਆਨੰਦਗੜ੍ਹ ਦਾ ਕਿਲ੍ਹਾ ਛੱਡਣ ਤੋਂ ਬਾਅਦ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਇੱਧਰ ਆਏ ਸੀ ਚਮਕੌਰ ਸਾਹਿਬ ਵੱਲ, ਤੇ ਇੱਥੇ ਬਾਬਾ ਅਜੀਤ ਸਿੰਘ, ਬਾਬਾ ਜੁਝਾਰ ਸਿੰਘ ਜੀ ਨਾਲ ਹੀ ਸੀ ਤੇ ਉਹ ਇੱਥੇ ਸ਼ਹੀਦ ਹੋਏ ਸੀ। ਪੰਜਾਂ ਪਿਆਰਿਆਂ ਚੋਂ ਤਿੰਨ ਜਿਹੜੇ ਪਿਆਰੇ ਸੀ ਉਹ ਵੀ ਇੱਥੇ ਸੀ, ਉਹਨਾਂ ਦਾ ਅੰਗੀਠਾ ਸਾਹਿਬ ਬਣਿਆ ਹੋਇਆ ਹੈ। ਤੇ ਔਰੰਗਜ਼ੇਬ ਨੇ ਭਾਰੀ ਫੌਜ ਭੇਜੀ ਸੀ ਇੱਥੇ, 10 ਲੱਖ ਦੀ ਫੌਜ ਜਿਹੜੀ ਉਹ ਚੜ੍ਹ ਕੇ ਆਈ ਸੀ। ਤੇ ਇੱਥੇ ਕੁਝ ਨਿਸ਼ਾਨੀਆਂ ਸੁਸ਼ੋਭਿਤ ਨੇ ਉਸ ਪੁਰਾਤਨ ਸਮੇਂ ਦੀਆਂ, ਉਹ ਵੀ ਇੱਥੇ ਹੀ ਨੇ।
ਚਮਕੌਰ ਸਾਹਿਬ ਜਦੋਂ ਆਪਾਂ ਨਿਕਲਦੇ ਹਾਂ ਗੁਰਦੁਆਰਾ ਸਾਹਿਬ ਤੋਂ, ਤੇ ਬਾਹਰ ਇੱਕ ਆ ਬੋਟਿੰਗ ਪੁਆਇੰਟ ਬਣਾਇਆ ਇੱਥੇ ਇਹਨਾਂ ਨੇ, ਆ ਨਹਿਰ ਦੇ ਨਾਲ ਆ ਕਿਸ਼ਤੀਆਂ ਕੁਸ਼ਤੀਆਂ ਤੇ ਫੈਮਿਲੀ ਟਾਈਪ ਮਾਹੌਲ ਆ, ਵੱਡੀਆਂ ਵੀ ਨੇ। ਆ ਦਰਗਾਹ ਵਾ ਨਾਲ ਇੱਕ, ਤੇ ਇਹਦੇ ਨਾਲ ਹੀ ਪਿਛਲੇ ਪਾਸੇ ਮੈਂ ਇੱਧਰ ਦੀ ਵੀਡੀਓ ਤੇ ਆਹ ਖੜੀਆਂ ਨੇ, ਰੇਟ ਲਿਸਟ ਵੀ ਲਾਈ ਫਿਰਦੇ ਨੇ। ਆਪਾਂ ਥੋੜਾ ਜਿਹਾ ਉੱਤੋਂ ਉੱਤੋਂ ਨਾ ਝਾਤੀ ਮਰਾ ਦਿੰਦੇ ਆ ਤੁਹਾਨੂੰ।
ਆਹ ਖੜੀਆਂ ਨੇ ਕੁਛ, ਉਹ ਪਰੇ ਵੀ ਉੱਧਰ ਵੀ ਖੜੀਆਂ ਨੇ ਦੋ, ਤੇ ਉਹ ਮੋਟਰ ਬੋਟ ਖੜੀ ਆ, ਤੇ ਆਹ ਦੋ ਦੂਜੀਆਂ ਖੜੀਆਂ ਨੇ। ਇੱਕ ਦੋ ਮੈਂਬਰ 10 ਮਿੰਟ ਦਾ 400 ਰੁਪਈਆ, ਚਾਰ ਮੈਂਬਰ 10 ਮਿੰਟ 600 ਰੁਪਈਆ, 900, ਫਿਰ ਅੱਗੇ ਹੈਗਾ 1200, 1500, ਐ ਹਿਸਾਬ ਕਿਤਾਬ ਆ। ਚਲੋ ਜੀ, ਇਹ ਸੌਦਾ ਥੋੜਾ ਮਹਿੰਗਾ ਲੱਗਦਾ। ਤੇ ਆਪਾਂ ਹੁਣ ਤੁਹਾਨੂੰ ਮਿਲਦੇ ਹਾਂ ਅੱਗੇ। 70 ਕਿਲੋਮੀਟਰ ਦਾ ਪੰਧ ਕੱਢਿਆ ਆਪਾਂ ਚਮਕੌਰ ਸਾਹਿਬ ਤੱਕ, ਤੇ ਗਗਨ ਦਾ ਨਿਕਲਿਆ 60 ਕਿਲੋਮੀਟਰ, ਕਿਉਂਕਿ ਇਹ ਉਧਰੋਂ ਆਇਆ ਸੀ, ਇਹਦਾ 10 ਕਿਲੋਮੀਟਰ ਘੱਟ ਪੈਂਦਾ। ਹੁਣ ਇੱਥੋਂ ਆਪਾਂ ਚੱਲਾਂਗੇ, ਕਿੱਥੇ ਮਾਰਨੇ ਨੇ ਬ੍ਰੇਕ?
ਆਪਾਂ ਮਾਰਾਂਗੇ ਰੋਪੜ ਬ੍ਰੇਕ ਜੀ।
ਰੋਪੜ ਬ੍ਰੇਕ ਮਾਰਨੇ। ਰੋਪੜ 20 ਕਿਲੋਮੀਟਰ ਰਹਿ ਗਿਆ, ਤੇ ਰੋਪੜ ਤੋਂ ਬਾਅਦ ਹਜੇ ਪਤਾ ਨਹੀਂ ਵੀ ਉੱਥੇ ਭੱਠਾ ਸਾਹਿਬ ਰੁਕਣਾ ਜਾਂ ਨਹੀਂ, ਕਿਉਂਕਿ ਪਰਿਵਾਰ ਵਿਛੋੜਾ ਤਾਂ ਆਪਾਂ ਉੱਥੇ ਰੁਕਾਂਗੇ। ਪਰਿਵਾਰ ਵਿਛੋੜਾ, ਕੀਰਤਪੁਰ ਸਾਹਿਬ ਹੋ ਗਿਆ ਤੇ ਫਿਰ ਆਨੰਦਪੁਰ ਸਾਹਿਬ।
ਹੋ ਗਿਆ, ਕੀਰਤਪੁਰ ਸਾਹਿਬ ਹੋ ਗਿਆ,
ਤਕਰੀਬਨ ਆਪਣਾ 60 ਕੁ ਕਿਲੋਮੀਟਰ ਦਾ ਸਫ਼ਰ ਬਾਕੀ ਆ, ਤੇ ਅਸੀਂ ਵੀ ਕਰਦੇ ਹਾਂ ਤੇ ਨਾਲ ਨਾਲ ਤੁਸੀਂ ਵੀ ਜੁੜੇ ਰਹੋ। ਜਿਹਦਾ ਡਰ ਸੀਗਾ ਉਹੀ ਕੰਮ ਹੋ ਗਿਆ। ਆ ਬਾਈ ਕੋਲੇ ਮੈਂ ਕਿਹਾ ਚੱਲ ਜੂਸ ਪੀਂਦੇ ਆ ਬਾਈ ਕੋਲੇ, ਆਹ ਨਿੰਬੂ ਪਾਣੀ। ਤੇ ਮਾਈਕ ਦੀ ਜਿਹੜੀ ਮੂਹਰੇ ਉਹ ਹੁੰਦੀਆਂ ਨੇ ਕਨੈਕਟਰ, ਉਹ ਡਿੱਗ ਪਈਆਂ। ਚੌਥਾ ਹੱਲ ਅੱਜ, ਚੌਥਾ, ਚਾਰ ਵਾਰੀ। ਇੱਕ ਮਿੰਟ, ਆਵਾਜ਼ ਬਹੁਤ ਆ। ਤੇ ਉਹੀ ਗੱਲ ਹੋ ਗਈ। ਹੁਣ ਫਿਰ ਆਨੰਦਪੁਰ ਸਾਹਿਬ ਪਹੁੰਚਦੇ ਆ। ਆਨੰਦਪੁਰ ਸਾਹਿਬ ਰਹਿ ਗਿਆ 30 ਕੁ ਕਿਲੋਮੀਟਰ ਹੋਊ,
26 ਕਿਲੋਮੀਟਰ ਰਹਿ ਗਿਆ।
36 ਕਿਲੋਮੀਟਰ ਸਾਹਮਣੇ ਲਿਖਿਆ, 36 ਕਿਲੋਮੀਟਰ ਆਨੰਦਪੁਰ ਸਾਹਿਬ ਆ। ਤੇ ਫਿਲਹਾਲ ਮਾਈਕ ਆਪਣੇ ਨਹੀਂ ਚੱਲਣਗੇ, ਮੇਰੀ ਆਵਾਜ਼ ਵੀ ਸ਼ਾਇਦ ਘੱਟ ਆ ਰਹੀ ਹੋਵੇ। ਦੇਖਦੇ ਆ ਉੱਥੇ ਪਤਾ ਕਰਦੇ ਆ ਜਾ ਕੇ। ਮੈਨੂੰ ਲੱਗਦਾ ਜਿੱਥੇ ਆਪਾਂ ਕਹਿੰਦੇ ਨੇ ਵੀ ਬਾਂਦਰ ਆ ਗਏ ਸੀਗੇ, ਸ਼ਾਇਦ ਉੱਥੇ ਰਹਿ ਗਈ। ਉਹ ਫੱਟੇ ਜਿਹੇ ਤੇ ਬੈਠੇ ਸੀ ਅਸੀਂ, ਕੇਲੇ ਕੂਲੇ ਖਾਧੇ ਕਾਹਲੀ ਚ, ਮੈਨੂੰ ਲੱਗਦਾ ਸ਼ਾਇਦ ਉੱਥੇ ਹੀ ਰਹਿ ਗਈ, ਜਾਂ ਸ਼ਾਇਦ ਗੁਰਦੁਆਰਾ ਸਾਹਿਬ ਤਾਂ ਨਹੀਂ ਰਹੀ ਹੈਗੀ, ਚਮਕੌਰ ਸਾਹਿਬ ਉੱਥੇ ਹੀ ਰਹਿ ਗਈ। ਚਲੋ, ਕੁਝ ਗੱਲਾਂ ਨੇ ਸਿੱਖਣੀਆਂ ਪੈਂਦੀਆਂ ਨੇ, ਹਨਾ। ਸਿੱਖਣੀਆਂ ਕਿ ਮੈਂ ਚਾਰ ਵਾਰੀ ਡਿੱਗ ਪਈ, ਮੈਂ ਚੌਥੀ ਵਾਰੀ ਵੀ ਨਹੀਂ ਸਿੱਖਿਆ ਹੈਗਾ। ਤੇ ਚਲੋ ਠੀਕ ਆ, ਦੇਖਦੇ ਆ ਕੀ ਬਣਦਾ। ਮੇਨ ਹਾਈਵੇ ਤੋਂ ਉਤਰ ਕੇ ਆਪਾਂ ਇੱਧਰ ਨੂੰ ਮੁੜ ਗਏ ਜੀ, ਪਰਿਵਾਰ ਵਿਛੋੜਾ ਗੁਰਦੁਆਰਾ ਸਾਹਿਬ। ਤੇ ਇੱਥੋਂ ਉਹ ਸਾਹਮਣੇ ਦਰਸ਼ਨ ਕਰੋ ਪਰਿਵਾਰ ਵਿਛੋੜਾ ਗੁਰਦੁਆਰਾ ਸਾਹਿਬ। ਇੱਥੇ ਲਾਵਾਂਗੇ ਅੱਧਾ ਕੁ ਘੰਟਾ ਆਪਾਂ, ਕਰਾਉਂਦੇ ਆ ਤੁਹਾਨੂੰ ਦਰਸ਼ਨ। ਇੱਧਰ ਬਣਾਈ ਹੋਈ ਆ, ਅੰਡਰ ਬ੍ਰਿਜ ਬਣਾਇਆ ਹੋਇਆ ਥੱਲੇ ਦੀ। ਓਏ ਹੌਲੀ ਹੌਲੀ ਹੌਲੀ, ਸਾਈਕਲ ਸਪੀਡਾਂ ਫੜ ਲਈਆਂ ਸਾਈਕਲ ਨੇ। ਓਹੋ।
ਪੂਰੇ 100 ਕਿਲੋਮੀਟਰ ਚਲਾਉਣ ਤੋਂ ਬਾਅਦ ਸਾਈਕਲ ਗੁਰਦੁਆਰਾ ਪਰਿਵਾਰ ਵਿਛੋੜਾ ਸਾਹਿਬ ਪਹੁੰਚ ਗਏ ਤੇ ਗਗਨ ਉਹ ਮੂਹਰੇ ਸਾਹਮਣੇ। ਵਾਹਿਗੁਰੂ, ਸੈਂਕੜਾ, ਪਹਿਲਾ ਸੈਂਕੜਾ ਵੱਜਿਆ ਅੱਜ। 125 ਕਿਲੋਮੀਟਰ ਸਾਈਕਲ ਚਲਾਵਾਂਗੇ ਅੱਜ ਆਪਾਂ। ਤੇ ਇੱਧਰ ਗੁਰਦੁਆਰਾ ਸਾਹਿਬ ਬਣਾਇਆ ਉੱਚੀ ਜਗ੍ਹਾ ਤੇ। ਆਪਾਂ ਦਰਸ਼ਨ ਕਰਕੇ ਆਉਂਦੇ ਹਾਂ ਹੁਣ ਉੱਪਰ ਜਾ ਕੇ। ਗੁਰਦੁਆਰਾ ਤੁਹਾਨੂੰ ਦੱਸਿਆ ਸੀ ਕਾਫੀ ਨਾ ਉਚਾਈ ਤੇ ਬਣਿਆ ਹੋਇਆ ਇੱਧਰ। ਤੇ ਸਾਈਕਲ ਆਪਾਂ ਥੱਲੇ ਲਾਤੇ ਸੀਗੇ ਲੌਕ ਦੋਨਾਂ ਨੂੰ। ਤੇ ਦਰਸ਼ਨ ਕਰਦੇ ਹਾਂ ਗੁਰਦੁਆਰਾ ਪਰਿਵਾਰ ਵਿਛੋੜਾ। ਜਦੋਂ ਅਨੰਦਪੁਰ ਦਾ ਕਿਲ੍ਹਾ ਛੱਡਣ ਤੋਂ ਬਾਅਦ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਤੇ ਇੱਧਰ ਨੂੰ ਆਏ ਸੀਗੇ, ਤੇ ਉਦੋਂ ਇੱਥੇ ਵਿਛੋੜਾ ਪਿਆ ਸੀਗਾ, ਜਦੋਂ ਨਦੀ ਚੜ੍ਹੀ ਹੋਈ ਸੀਗੀ, ਸਰਸਾ ਜਿਹੜੀ ਹੈ, ਸਰਸਾ ਨਦੀ ਆ, ਤੇ ਇੱਥੇ ਇਹ ਜਗ੍ਹਾ ਤੇ ਵਿਛੋੜਾ ਪਿਆ ਸੀਗਾ। ਬਾਕੀ ਤੁਹਾਨੂੰ ਜਿਹੜਾ ਹੋਰ ਇਤਿਹਾਸ ਉੱਪਰ ਜਾ ਕੇ ਦੱਸਦੇ ਹਾਂ ਤੇ ਦਰਸ਼ਨ ਕਰਾਉਂਦੇ ਹਾਂ। ਇੱਥੋਂ ਆਲੇ ਦੁਆਲੇ ਬਹੁਤ ਉੱਚਾ ਹੋਣ ਕਰਕੇ ਨਾ, ਜਦੋਂ ਹੜ੍ਹ ਹੁੜ੍ਹ ਵੀ ਆ ਪਿੱਛੇ ਜਿਹੇ ਆਏ ਨੇ, ਆਉਂਦੇ ਰਹੇ ਨੇ, ਕਾਫੀ ਉਚਾਈ ਤੇ ਆ। ਇਹ ਸਾਰਾ ਪਾਣੀ ਭਰ ਜਾਂਦਾ ਸੀ ਇੱਥੇ ਨੀਚੇ, ਇੱਥੇ ਪਾਣੀ ਓ ਪਾਣੀ, ਮਤਲਬ ਕਿ ਇੱਥੇ ਤੱਕ ਪਾਣੀ ਆ ਗਿਆ ਸੀ, ਉਹ ਥੱਲੇ ਤੱਕ। ਇਹ ਕਾਫੀ ਉਚਾਈ ਤੇ ਆ। ਉਹ ਦੇਖੋ ਜਿਵੇਂ ਖੋਰਿਆ ਪਿਆ ਉਹਦੇ, ਉਹ ਦੇਖੋ ਇੱਦਾਂ। ਤੇ ਕਾਫੀ ਉਚਾਈ ਤੇ ਆ ਗੁਰਦੁਆਰਾ ਸਾਹਿਬ। ਤੇ ਆਪਾਂ ਉੱਧਰੋਂ ਆਏ ਆ ਮੇਨ ਰੋਡ ਤੇ, ਉਹ ਅੰਡਰ ਬ੍ਰਿਜ ਹੋ ਕੇ, ਉਹ ਜਿਹੜਾ ਬਲੂ ਦਿਖਦਾ। ਤੇ ਉਦੋਂ ਬਾਅਦ ਫੇਰ ਉਹ ਪਹਾੜੀ ਏਰੀਆ ਦਿਖਣ ਲੱਗ ਗਿਆ ਉੱਧਰ। ਤੇ ਆਪਾਂ ਐਂ ਅਨੰਦਪੁਰ ਸਾਹਿਬ ਨੂੰ ਚਲੇ ਜਾਣਾ। ਹੁਣ ਕਰਾਉਂਦੇ ਤੁਹਾਨੂੰ ਅੰਦਰ ਨੂੰ ਦਰਬਾਰ ਸਾਹਿਬ ਦੇ ਦਰਸ਼ਨ।
ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਭਾਈ ਜੀਵਨ ਸਿੰਘ ਜੀ ਨੂੰ ਇੱਥੇ ਆਦੇਸ਼ ਦਿੱਤਾ ਸੀ, ਜਿਹੜੀਆਂ ਪਹਾੜੀ ਰਾਜੇ ਸੀਗੇ ਬਾਈ ਧਾਰ ਦੇ ਤੇ ਮੁਗਲ ਫੌਜਾਂ, ਕਿਉਂਕਿ ਉਹਨਾਂ ਨੇ ਆਪਣਾ ਜਿਹੜੀ ਕਸਮ ਸੀ ਉਹ ਤੋੜਤੀ ਸੀ, ਹੱਲਾ ਬੋਲਤਾ ਸੀ ਤੇ ਕੁਛ ਨਿਸ਼ਾਨੀਆਂ ਵੀ ਸੁਸ਼ੋਭਿਤ ਨੇ ਉਸ ਟਾਈਮ ਦੀਆਂ ਇੱਥੇ। ਤੇ ਫਿਰ ਭਾਈ ਜੀਵਨ ਸਿੰਘ ਜੀ ਬੜੀ ਬਹਾਦਰੀ ਨਾਲ ਲੜੇ ਤੇ ਲਾਸਟ ਤੇ ਉਹਨਾਂ ਦੇ ਇੱਕ ਮੱਥੇ 'ਚ ਗੋਲੀ ਵੱਜੀ ਤੇ ਜਿਹੜੀ ਸ਼ਹਾਦਤ ਫਿਰ ਉਹ ਪਾ ਗਏ ਸੀ। ਤੇ ਉਸ ਤੋਂ ਬਾਅਦ ਹੀ ਜਿਹੜੇ ਫਿਰ ਸਾਹਿਬਜ਼ਾਦੇ ਸੀਗੇ ਤੇ ਮਾਤਾ ਗੁਜਰੀ ਜੀ ਸੀਗੇ, ਉਹ ਅੱਗੇ ਚਮਕੌਰ ਸਾਹਿਬ ਵੱਲ ਨੂੰ ਗਏ ਸੀ। ਜਿਹੜਾ ਵਿਛੋੜਾ ਉਹ ਇੱਥੇ ਹੀ ਪਿਆ ਸੀ।
ਤੁਹਾਨੂੰ ਮੈਂ ਸਾਈਕਲ ਦਿਖਾਉਣਾ ਜ਼ੂਮ ਕਰਕੇ, ਇੱਕ ਮਿੰਟ, ਥੋੜ੍ਹਾ ਜਿਹਾ ਹੋਰ ਕਰਦਾ। ਆਹ ਖੜ੍ਹੇ ਨੇ, ਇੱਕ ਲੌਕ ਹੀ ਲਾਤਾ ਸੀ ਇੱਕ ਦੂਜੇ ਨੂੰ। ਫਿਰ ਮੈਨੂੰ ਆਇਆ ਵੀ ਪਹਿਲਾਂ ਉਹ ਮਾਈਕ ਦੀ ਆਪਣੀ ਡਿੱਗ ਪਈ, ਹੋਰ ਕਿਤੇ ਚਾਬੀ ਨਾ ਆਪਾਂ ਸਿੱਟ ਲਈਏ। ਹਾਂ, ਫੋਨ ਵੀ ਰਹਿ ਗਿਆ, ਫੋਨ ਦੁਬਾਰਾ ਕੱਢ ਕੇ ਲੈ ਕੇ ਆਂਦਾ। ਉਦੋਂ ਜਦੋਂ ਨਾ ਇੱਥੇ ਤੁਹਾਨੂੰ ਮੈਂ ਦੱਸਿਆ ਵੀ ਸਰਸਾ ਨਦੀ ਤੇ ਵਿਛੋੜਾ ਪਿਆ ਸੀਗਾ, ਸਰਸਾ ਚੜ੍ਹੀ ਹੋਈ ਸੀ ਨਾ, ਤੇ ਉਦੋਂ ਇੱਥੇ ਆਸਾ ਦੀ ਵਾਰ ਦਾ ਕੀਰਤਨ ਆਰੰਭ ਕੀਤਾ ਜਦੋਂ ਆਨੰਦਗੜ੍ਹ ਤੋਂ ਕਿਲ੍ਹੇ ਤੋਂ ਆਏ ਸੀਗੇ, ਅਨੰਦਪੁਰ ਸਾਹਿਬ ਤੋਂ। ਤੇ ਸ਼ਾਹੀ ਟਿੱਬੀ ਭਾਈ ਉਦੇ ਸਿੰਘ 50 ਸਿੰਘਾਂ ਦੇ ਜੱਥੇ ਨਾਲ ਦਿਨ ਚੜ੍ਹਦੇ ਤੱਕ ਸ਼ਹੀਦੀਆਂ ਪਾ ਗਏ ਸੀਗੇ। ਤੇ ਸਰਸਾ ਨਦੀ ਦੇ ਕੰਢੇ ਤੋਂ ਹੀ ਮਾਤਾ ਗੁਜਰ ਜੀ ਤੇ ਛੋਟੇ ਸਾਹਿਬਜ਼ਾਦੇ ਜ਼ੋਰਾਵਰ ਸਿੰਘ ਤੇ ਫਤਿਹ ਸਿੰਘ ਸਰਸਾ ਨਦੀ ਪਾਰ ਕੀਤੀ ਸੀ। ਤੇ ਗੁਰੂ ਸਾਹਿਬ ਨੇ ਫਿਰ ਆ ਰਹੀ ਫੌਜ ਨੂੰ ਰੋਕਣ ਲਈ ਭਾਈ ਜੀਵਨ ਸਿੰਘ, ਜੈਤਾ ਸਿੰਘ ਜਿਹੜਾ ਸੀਗਾ ਉਹਨਾਂ ਦਾ ਦੂਜਾ ਨਾਮ, ਉਹਨਾਂ ਨੂੰ ਸਰਸਾ ਨਦੀ ਦੇ ਕੰਢੇ ਮੁਗਲ ਫੌਜਾਂ ਨਾਲ ਮੁਕਾਬਲਾ ਕਰਨ ਦਾ ਆਦੇਸ਼ ਦਿੱਤਾ ਸੀ। ਗੁਰੂ ਜੀ ਫਿਰ ਸਿੰਘਾਂ ਦੇ ਜੱਥੇ ਨਾਲ ਇੱਥੋਂ ਕੋਟਲਾ ਨਿਹੰਗ ਖਾਂ ਵੱਲ ਚਲੇ ਗਏ ਸੀ ਤੇ ਸਰਸਾ ਨਦੀ ਦੇ ਕੰਢੇ ਫਿਰ ਇੱਥੇ ਭਾਈ ਘਮਸਾਨ ਦੀ ਜੰਗ ਹੋਈ। ਭਾਈ ਜੀਵਨ ਸਿੰਘ ਨੇ ਮੈਦਾਨੇ ਜੰਗ ਵਿੱਚ ਆਪਣੇ ਆਖਰੀ ਸਵਾਸ ਤੱਕ ਮੁਗਲ ਫੌਜਾਂ ਨੂੰ ਅੱਗੇ ਨਹੀਂ ਵਧਣ ਦਿੱਤਾ ਸੀ। ਦੁਸ਼ਮਣ ਫੌਜ ਵੱਲੋਂ ਚਲਾਈ ਬੰਦੂਕ ਦੀ ਗੋਲੀ ਉਹਨਾਂ ਦੇ ਮੱਥੇ ਵਿੱਚ ਵੱਜੀ ਸੀ ਤੇ ਸ਼ਹੀਦੀ ਪ੍ਰਾਪਤ ਕਰ ਗਏ ਸੀ। ਹਾਂਜੀ, ਆਪਾਂ ਦਰਸ਼ਨ ਮੇਲਾ ਜੀ ਕਰ ਲਿਆ, ਪਰਿਵਾਰ ਵਿਛੋੜਾ ਗੁਰਦੁਆਰਾ ਸਾਹਿਬ ਬੈਠੇ ਸੀਗੇ ਤੇ ਸਾਈਕਲ ਆਪਣਾ ਰੈਡੀ ਆ। ਤੇ ਇੱਥੋਂ 25 ਕੁ ਕਿਲੋਮੀਟਰ, 25 ਕਿਲੋਮੀਟਰ ਹੈਗਾ, ਹਾਂ, 20 ਜਾਂ 25 ਕੁ ਕਿਲੋਮੀਟਰ ਤਕਰੀਬਨ ਅਨੰਦਪੁਰ ਸਾਹਿਬ। ਚੱਲਦੇ ਹਾਂ, ਰਸਤੇ ਵਿੱਚ ਕੀਰਤਪੁਰ ਸਾਹਿਬ ਵੀ ਆਪਾਂ ਰੁਕਾਂਗੇ 10, 15, 20 ਮਿੰਟ ਤੇ ਉਸ ਤੋਂ ਬਾਅਦ ਟਿਕਾਣਾ ਆਪਾਂ ਰਾਤ ਦਾ ਕਰਾਂਗੇ ਕੇਸਗੜ੍ਹ ਸਾਹਿਬ, ਤਖਤ ਸ੍ਰੀ ਕੇਸਗੜ੍ਹ ਸਾਹਿਬ, ਅਨੰਦਪੁਰ ਸਾਹਿਬ। ਸਫ਼ਰ ਨਾਲ ਜੁੜੇ ਰਹੋ ਜੀ। ਤੇ ਭਾਈ ਜਰਗ ਪਿੰਡ ਦਾ ਮੁੰਡਾ ਗਗਨ, ਇਹਦੀ ਸਾਈਕਲ ਤੇ ਚੌਥੀ ਯਾਤਰਾ ਕਹਿੰਦੇ। ਦੋ ਵਾਰੀ ਇਹ ਗੱਭਰੂ ਨੇ ਇਕੱਲੇ ਨੇ ਕੀਤੀ ਆ ਤੇ ਇੱਕ ਬਠਿੰਡੇ ਵਾਲੇ ਮਿੱਤਰ ਨਾਲ ਤੇ ਚੌਥੀ ਆਪਣੇ ਨਾਲ ਆ। ਹੋਰ ਪਤਾ ਨਹੀਂ ਕਿੰਨੀਆਂ ਕੁ ਹੋਣੀਆਂ ਨੇ ਤੇ ਕਿੱਥੇ ਕਿੱਥੇ ਅਸੀਂ ਜਾਣਾ ਵਾ ਜੀ। ਆਜੋ ਹੁਣ ਆਪਾਂ ਤੁਹਾਨੂੰ ਦਰਸ਼ਨ ਕਰਾਈਏ ਅਨੰਦਪੁਰ ਸਾਹਿਬ ਦੇ, ਤਖਤ ਸ੍ਰੀ ਕੇਸਗੜ੍ਹ ਸਾਹਿਬ। ਗੁਰਦੁਆਰਾ ਪਰਿਵਾਰ ਵਿਛੋੜੇ ਤੋਂ ਚੱਲ ਕੇ ਤਕਰੀਬਨ 10-12 ਕਿਲੋਮੀਟਰ ਇੱਥੇ ਆ ਗਏ। ਵਾਹ ਜੀ ਵਾਹ, ਟ੍ਰੇਨ ਵੀ ਆ ਗਈ। ਕੀਰਤਪੁਰ ਸਾਹਿਬ ਆਪਾਂ ਪਹੁੰਚ ਗਏ ਜੀ ਤੇ ਉਹ ਸਾਹਮਣੇ ਜਿਹੜਾ ਫਲਾਈਓਵਰ ਆ, ਉੱਥੋਂ ਆਪਾਂ ਲੈਫਟ ਮੁੜ ਜਾਣਾ, ਸਿੱਧਾ ਅਨੰਦਪੁਰ ਸਾਹਿਬ ਚਲਾ ਜਾਂਦਾ ਤੇ ਫਲਾਈਓਵਰ ਉੱਪਰ ਦੀ ਮਨਾਲੀ ਵੱਲ ਨੂੰ ਚਲਾ ਜਾਂਦਾ, ਮਨਾਲੀ ਵੱਲ ਨੂੰ। ਵੱਡੇ ਹਾਈਵੇ ਤੋਂ ਚੰਡੀਗੜ੍ਹ ਜਿਹੜਾ ਜਾਂਦਾ, ਇੱਧਰ ਮਨਾਲੀ ਚਲਾ ਜਾਂਦਾ, ਸਿੱਧਾ ਅਨੰਦਪੁਰ ਸਾਹਿਬ। ਨਾਲ ਹੀ ਮੁੜਨ ਸਾਰ ਫਲਾਈਓਵਰ ਦੇ ਸਾਹਮਣੇ ਗੁਰਦੁਆਰਾ ਸਾਹਿਬ ਜੀ, ਗੁਰਦੁਆਰਾ ਪਤਾਲਪੁਰੀ ਸਾਹਿਬ, ਕੀਰਤਪੁਰ ਸਾਹਿਬ। ਆਪਾਂ ਇੱਥੇ ਦਰਸ਼ਨ ਮੇਲਾ ਕਰਦੇ ਹਾਂ, 15-20 ਮਿੰਟ, ਹੋ ਸਕਦਾ ਅੱਧਾ ਘੰਟਾ ਲੱਗ ਜਵੇ। ਤੇ ਅਨੰਦਪੁਰ ਸਾਹਿਬ ਇੱਥੋਂ ਰਹਿ ਜਾਂਦਾ ਤਕਰੀਬਨ 8-9 ਹੈ 10, ਤਕਰੀਬਨ 10 ਕਿਲੋਮੀਟਰ ਦੇ ਵਿੱਚ ਵਿੱਚ ਆ।
ਇਹ ਗੁਰਦੁਆਰਾ ਸਾਹਿਬ ਦੀ ਮੇਨ ਇਮਾਰਤ ਆ ਗਈ ਇੱਧਰ। ਗੁਰਦੁਆਰਾ ਸਾਹਿਬ ਪਤਾਲਪੁਰੀ ਸਾਹਿਬ, ਕੀਰਤਪੁਰ ਸਾਹਿਬ। ਇਹ ਅਸਥਾਨ ਛੇਵੇਂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ, ਉਹਨਾਂ ਨੇ ਤੀਰ ਮਾਰ ਕੇ ਪ੍ਰਗਟ ਕੀਤਾ ਸੀ। ਇਹ ਸਤਲੁਜ ਦੇ ਦਰਿਆ ਦੇ ਕੰਢੇ ਵਸਿਆ ਹੋਇਆ। ਤੇ ਇੱਥੇ ਗੁਰੂ ਹਰਗੋਬਿੰਦ ਸਿੰਘ ਮਹਾਰਾਜ ਤੇ ਸੱਤਵੇਂ ਗੁਰੂ ਗੁਰੂ ਹਰਰਾਏ ਸਾਹਿਬ ਮਹਾਰਾਜ, ਉਹਨਾਂ ਦਾ ਨਾ ਜਿਹੜੀਆਂ ਸੀ ਸੰਸਕਾਰ ਕੀਤਾ ਗਿਆ ਸੀ। ਤੇ ਜਿਹੜੇ ਅੱਠਵੇਂ ਗੁਰੂ ਸੀ, ਗੁਰੂ ਹਰਕ੍ਰਿਸ਼ਨ ਮਹਾਰਾਜ, ਉਹਨਾਂ ਦਾ ਦਿੱਲੀ ਸੰਸਕਾਰ ਕੀਤਾ ਸੀ ਤੇ ਉਹਨਾਂ ਦੀ ਜਿਹੜੀ ਅੰਗੀਠੀ ਸੀ, ਅਸਥੀਆਂ ਸੀ, ਉਹ ਇੱਥੇ ਲੈ ਕੇ ਆਂਦੀਆਂ ਸੀ ਤੇ ਜਲ ਪ੍ਰਵਾਹ ਕੀਤੀਆਂ ਸੀ। ਤਾਂ ਕਰਕੇ ਗੁਰੂ ਹਰਗੋਬਿੰਦ ਸਿੰਘ ਮਹਾਰਾਜ ਜੀ ਨੇ ਫਿਰ ਜਿਹੜਾ ਇਹਦਾ ਨਾਂ ਪਤਾਲਪੁਰੀ ਸਾਹਿਬ ਰੱਖਿਆ ਸੀਗਾ। ਇਹ ਜੀ ਉਹ ਜਗ੍ਹਾ ਬਣਾਈ ਹੋਈ ਹੈ ਜਿੱਥੇ ਨਾ ਕੀਰਤਪੁਰ ਸਾਹਿਬ ਪਤਾਲਪੁਰੀ, ਜਿੱਥੇ ਅਸਥੀਆਂ ਜਲ ਪ੍ਰਵਾਹ ਕੀਤੀਆਂ ਜਾਂਦੀਆਂ ਨੇ। ਇਹ ਜਗ੍ਹਾ ਬਣੀ ਹੋਈ ਆ ਤੇ ਇੱਥੇ ਤੁਸੀਂ ਜਿਹੜੇ ਸੰਗਤ ਆਉਂਦੀ ਆ ਅਸਥੀਆਂ ਲੈ ਕੇ, ਇੱਥੇ ਜਲ ਪ੍ਰਵਾਹ ਕਰਦੇ ਨੇ। ਪਤਾਲਪੁਰੀ ਗੁਰਦੁਆਰਾ ਸਾਹਿਬ ਦੀ ਬੈਕ ਸਾਈਡ ਜਾ ਕੇ ਇਹ ਬਣਿਆ ਹੋਇਆ ਤੇ ਇਹ ਅੱਗੇ ਜਾ ਕੇ ਉਹਦੇ ਵਿੱਚ ਆਪਣੀ ਕਿਹੜੀ ਦਰਿਆਵਾ ਸਤਲੁਜ ਦੇ ਵਿੱਚ ਮਿਲ ਜਾਂਦੀ ਹੈ ਜੀ। ਭਾਈ ਕਨ੍ਹਈਆ ਜੀ ਦੀ ਕਰਮ ਭੂਮੀ ਸ਼੍ਰੀ ਅਨੰਦਪੁਰ ਸਾਹਿਬ ਪਹੁੰਚਣ ਤੇ ਜੀ ਆਇਆਂ ਨੂੰ ਜੀ। ਲਓ ਜੀ, 130 ਕਿਲੋਮੀਟਰ ਦੀ ਦੂਰੀ ਤੈਅ ਕਰਕੇ ਪਹੁੰਚ ਗਏ ਤਖਤ ਸ਼੍ਰੀ ਕੇਸਗੜ੍ਹ ਸਾਹਿਬ ਅਨੰਦਪੁਰ ਸਾਹਿਬ। ਤੇ ਇਹ ਆਪਣੇ ਜਿਹੜੇ ਸਾਈਕਲ ਦੇ ਚਲਾਈ ਘੰਟੇ ਨੇ ਤਕਰੀਬਨ 756, 7 ਘੰਟੇ 56 ਮਿੰਟ, ਤਕਰੀਬਨ 8 ਘੰਟੇ ਜਿਹੜਾ ਚੱਲਿਆ ਸਾਈਕਲ, ਜਿਹੜਾ ਮਾੜਾ ਮੋਟਾ ਰੁਕਿਆ ਉਹ ਅਲੱਗ ਆ। ਤੇ ਕਮਰਾ ਲੈਂਦੇ ਆ, ਉਸ ਤੋਂ ਬਾਅਦ ਬਾਕੀ ਗੱਲਾਂ ਬਾਤਾਂ ਕਰਦੇ ਆ। ਬਾਕੀ ਜਿਹੜੇ ਦਰਸ਼ਨ ਨੇ ਉਹ ਆਪਾਂ ਸਵੇਰੇ ਕਰਾਵਾਂਗੇ ਤੁਹਾਨੂੰ। ਕਮਰਾ ਆਪਾਂ ਨੂੰ ਮਿਲ ਗਿਆ ਜੀ NRI ਸਰਾਂ ਦੇ ਵਿੱਚ। ਤੇ ਸਾਈਕਲ ਆਪਾਂ ਉੱਥੇ ਲੌਕ ਲਾ ਦੇਣੇ ਨੇ ਬੰਨ੍ਹ ਕੇ, ਦੋ ਲੌਕ ਨੇ ਆਪਣੇ ਕੋਲ ਇੰਗਲੈਰਨਾਂ ਦੇ ਉਹ ਨਾਲ। ਤੇ ਆਹ ਭੇਟਾ 40 ਨੰਬਰ ਕਮਰਾ, ਤੇ ਇੱਕ ਦਿਨ ਦਾ 500 ਰੁਪਏ ਲੈਂਦੇ ਨੇ। ਤੇ ਆਪਾਂ 2 ਦਿਨ ਲਈ ਲਿਆ ਕਮਰਾ, 1000 ਰੁਪਏ ਲਿਆ। ਤੇ ਅਸੀਂ ਦੋ ਜਾਣੇ ਆ, ਉਹਦੇ ਹਿਸਾਬ ਨਾਲ 250-250 ਰੁਪਏ ਆਇਆ ਇੱਕ ਦਿਨ ਦਾ, ਠੀਕ ਆ। ਤੇ ਕਮਰੇ ਬਾਕੀ ਜਾ ਕੇ ਦੇਖਦੇ ਆ। NRI ਇਹਨਾਂ ਦਾ ਵਧੀਆ ਨੇ ਰੂਮ, ਬਹੁਤ ਸੋਹਣੇ, ਕਹਿੰਦੇ ਸੋਹਣੇ ਨੇ ਕਮਰੇ। ਤੇ ਆਪਾਂ ਲੌਕ ਲਾ ਦਈਏ ਪਹਿਲਾਂ। ਹੁਣ ਲੌਕ ਆਪਾਂ ਇੱਥੇ ਲਾਤੇ, ਇੱਕ ਆ ਜਿਵੇਂ ਆਹ ਲੌਕ ਲਾਤਾ ਆਪਾਂ ਨਾ, ਦੋ ਗੇੜੇ ਕੱਢ ਕੇ ਉਹਦੇ ਨਾਲ ਇੰਗਲੈਰ ਨਾਲ ਬੰਨ੍ਹਤਾ, ਤੇ ਇੱਕ ਆ ਕੈਰੀਅਰ ਦੇ ਵਿੱਚ ਪਾਤਾ ਇਹਨੇ, ਗਗਨ ਨੇ ਲਾਤਾ, ਤੇ ਡਬਲ ਆਪਣਾ ਉਹ ਹੋ ਗਿਆ ਹਨਾ, ਓਕੇ ਕੰਮ। ਤੇ ਬਾਕੀ ਪਾਣੀ ਵਾਲੀ ਬੋਤਲ ਕੱਢਦੇ ਆ, ਚੱਲਦੇ ਆ ਕਮਰੇ 'ਚ, ਕਮਰੇ 'ਚ ਬਾਕੀ ਗੱਲਬਾਤ ਕਰਦੇ ਆ ਜਾ ਕੇ। 1 ਨੰਬਰ 41 ਆ ਗਿਆ ਇੱਧਰ, ਤੇ ਆਪਣਾ ਆ ਗਿਆ 40 ਨੰਬਰ। ਲਓ ਜੀ, 40 ਨੰਬਰ।
ਸੈਂਸਰ ਵਾਲਾ ਨਾ?
ਹੂੰ।
ਲਓ ਜੀ, ਲਾਈਟ ਲੂਟ ਮੈਨੂੰ ਲੱਗਦਾ ਉਹਦੇ ਵਿੱਚ ਕਾਰਡ ਪਾ ਕੇ ਚੱਲੂ ਹਨਾ?
ਹਾਂ।
ਤੇ ਆਹ ਸਿਸਟਮ ਆ ਜੀ, ਲਾਓ ਇਹਨੂੰ ਚੈੱਕ। ਪੱਖਾ ਵੀ ਚੱਲ ਪਿਆ, ਠੀਕ ਆ, ਓਕੇ ਆ ਕੰਮ। ਸੋਹਣਾ ਭਾਈ ਰੂਮ, ਵਾਸ਼ਰੂਮ ਵਗੈਰਾ ਵੀ ਸਾਫ਼ ਹੀ ਨੇ, ਦਿਖਾਉਣੇ ਕੀ ਨੇ। ਤੇ ਏਸੀ ਵੀ ਲੱਗਿਆ ਹੋਇਆ, ਬਾਕੀ ਮਾੜਾ ਮੋਟਾ ਕਿਤਾਬਾਂ ਕਤੂਬਾਂ ਪੜ੍ਹਨ ਨੂੰ ਹੈਗਾ ਵਾ ਸਿਸਟਮ ਪੂਰਾ। ਓਕੇ ਆ। ਤੇ ਮਾੜਾ ਮੋਟਾ ਨਹਾਉਣੇ ਆ, ਨਹਾ ਕੇ ਫਿਰ ਗੱਲ ਕਰਦੇ ਆ।
ਹਾਂਜੀ, ਪ੍ਰਸ਼ਾਦਾ ਛਕ ਕੇ ਕਮਰੇ 'ਚ ਆ ਗਏ ਸੀਗੇ ਜੀ ਆਪਾਂ। ਕਮਰਾ ਤੁਹਾਨੂੰ ਪਹਿਲਾਂ ਦਿਖਾਈ ਦਿੱਤਾ ਸੀ, ਲੈ ਲਿਆ ਸੀ। ਸਵੇਰ ਦਾ ਜਿਹੜਾ ਪ੍ਰੋਗਰਾਮ ਹੋਊ ਉਹ ਤੁਹਾਨੂੰ ਸਵੇਰੇ ਹੀ ਦੱਸਾਂਗੇ। ਤੇ ਬਾਕੀ ਭਾਈ ਚੈਨਲ ਨੇ ਜਿਹਨੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਜ਼ਰੂਰ ਕਰਿਓ ਤੇ ਆਪਣਾ ਕਮੈਂਟ ਜ਼ਰੂਰ ਛੱਡਿਆ ਕਰੋ। ਮਿਲਦੇ ਹਾਂ ਜੀ ਇੱਕ ਨਵੀਂ ਵੀਡੀਓ ਵਿੱਚ। ਸਤਿ ਸ਼੍ਰੀ ਅਕਾਲ, ਰੱਬ ਰਾਖਾ।